ਅੱਜ ਨਾ ਸਿਰਫ bhai ranjit singh dhadrianwale ਨੂੰ ਪੰਥਕ ਤੌਰ ਤੇ ਮੁਆਫੀ ਦੇ ਦਿੱਤੀ ਗਈ ਹੈ, ਸਗੋਂ bhai ranjit singh dhadrianwale ਨੂੰ ਲੈ ਕੇ ਜਿੱਥੇ ਕਾਨੂੰਨੀ ਪੱਧਰ ਦੇ ਉੱਤੇ ਹਾਲਾਤ ਤਣਾਅਪੂਰਵਕ ਸੀ, ਉਸ ਸੰਬੰਧੀ ਵੀ dhadrianwale ਨੂੰ ਕੁਝ ਰਿਆਇਤ ਮਿਲੀ ਨਜ਼ਰ ਆਈ ਹੈ। ਮਤਲਬ ਕਿ ਦੋਵੇਂ ਚੀਜ਼ਾਂ ਜਿਹੜੀਆਂ ਨੇ ਉਹ ਹੁਣ ਸੌਰਟ ਹੋ ਗਈਆਂ ਨਜ਼ਰ ਆ ਰਹੀਆਂ ਨੇ, ਜਿੱਥੇ ਇੱਕ ਪਾਸੇ ਨਾ ਸਿਰਫ ਉਸ ਉੱਤੇ ਲੱਗੀ ਰੋਕ ਨੂੰ ਹਟਾ ਦਿੱਤਾ ਗਿਆ, ਨਾ ਸਿਰਫ ਜਿਹੜੀ ਰੋਕ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਲਾਈ ਗਈ ਸੀ ਉਹਨੂੰ ਹਟਾ ਦਿੱਤਾ ਗਿਆ, ਸਗੋਂ SIT ਜਿਹੜੀ ਉਹਦੇ ਉੱਤੇ ਬਣੀ ਹੋਈ ਸੀ, ਜਿਹੜੀ ਇਸ ਮਾਮਲੇ ਦੀ ਜਾਂਚ ਕਰ ਰਹੀ ਸੀ, 12 ਸਾਲ ਪੁਰਾਣਾ ਮਾਮਲਾ ਸੀ, ਉਸ ਦੀ ਜਾਂਚ ਕੀਤੀ ਜਾ ਰਹੀ ਸੀ, ਉਸ ਵਿੱਚੋਂ ਵੀ bhai ranjit singh dhadrianwale ਨੂੰ ਲਾਂਭੇ ਕਰ ਦਿੱਤਾ ਜਾਂ ਲਾਂਭੇ ਕਰਨ ਦੀ ਜਿਹੜੀ ਮੰਗ ਹੈ ਉਹ ਕੀਤੀ ਗਈ। ਹੁਣ ਹੋਇਆ ਕੀ ਹੈ, ਇਹ ਜਾਣਨਾ ਬਹੁਤ ਜ਼ਰੂਰੀ ਹੈ। bhai ranjit singh dhadrianwale ਵਿਦੇਸ਼ ਯਾਤਰਾ ਤੇ ਗਏ ਹੋਏ ਸੀ। ਹਾਲਾਂਕਿ ਉਹਨਾਂ ਨੂੰ ਜਥੇਦਾਰ ਸਾਹਿਬ ਨੇ ਕਿਹਾ ਸੀ ਕਿ ਉਹ ਜ਼ਰੂਰ ਉੱਥੇ ਆਉਣ ਤੇ ਗੱਲਬਾਤ ਕਰਨ, ਪਰ ਵਿਦੇਸ਼ ਯਾਤਰਾ ਤੋਂ ਵਾਪਸ ਆਉਣ ਤੋਂ ਬਾਅਦ bhai ranjit singh dhadrianwale ਨੇ ਸ੍ਰੀ ਅਕਾਲ ਤਖਤ ਸਾਹਿਬ ਦਾ ਰੁਖ ਕੀਤਾ, ਉੱਥੇ ਜਾ ਕੇ ਅੱਜ ਪੇਸ਼ ਵੀ ਹੋਏ। ਤੇ ਦੂਸਰੇ ਪਾਸੇ dhadrianwale ਕੇਸ ਨੂੰ ਲੈ ਕੇ ਵੀ ਵੱਡੀ ਰਾਹਤ ਮਿਲਦੀ ਨਜ਼ਰ ਆਈ ਹੈ। SIT ਦੇ ਵੱਲੋਂ ranjit singh dhadrianwala case ਨੂੰ ਰੱਦ ਕਰਨ ਦੀ ਸਿਫਾਰਿਸ਼ ਜਿਹੜੀ ਆ ਉਹ ਕੀਤੀ ਗਈ ਹੈ। ਹਾਈ ਕੋਰਟ ਨੇ ਪਟਿਆਲਾ ਪੁਲਿਸ ਨੂੰ ਜਿਨਸੀ ਸ਼ੋਸ਼ਣ ਮਾਮਲਾ, ਜਿਹੜਾ ਕਿ 12 ਸਾਲ ਪੁਰਾਣਾ ਮਾਮਲਾ ਹੈ, ਉਸ ਕੇਸ ਦੇ ਵਿੱਚ ਜਾਂਚ ਦੇ ਹੁਕਮ ਦਿੱਤੇ ਸੀਗੇ। ਹੁਣ ਜਾਂਚ ਲਈ ਕਾਇਮ ਕਮੇਟੀ ਦੀ SIT ਦੇ ਵੱਲੋਂ ਇਹ ਮਾਮਲਾ ਰੱਦ ਕਰਨ ਦੀ ਸਿਫਾਰਿਸ਼ ਕੀਤੀ ਗਈ ਹੈ, ਇਹ ਕਹਿ ਕੇ ਕਿ ਇਸ ਮਸਲੇ ਦੇ ਵਿੱਚ 12 ਸਾਲ ਤੋਂ ਕੋਈ ਵੀ ਦੋਸ਼ ਜਿਹੜਾ ਹੈ ਉਹ ਆਇਤ ਨਹੀਂ ਹੋ ਸਕਿਆ, ਦੋਸ਼ ਜਿਹੜਾ ਉਹ ਨਹੀਂ ਲਗਾਇਆ ਜਾ ਸਕਿਆ। ਇਸ ਵਾਸਤੇ ਇਸ ਕੇਸ ਦੇ ਵਿੱਚੋਂ ranjit singh dhadrianwale ਨੂੰ ਲਾਂਭੇ ਕਰਨ ਦੀ ਸਿਫਾਰਿਸ਼ ਜਿਹੜੀ ਆ ਉਹ ਕੀਤੀ ਗਈ ਹੈ। ਪਟਿਆਲਾ ਦੇ ਪਾਸਿਆਣਾ ਥਾਣੇ ਦੇ ਵਿੱਚ 7 ਦਸੰਬਰ 2024 ਨੂੰ ਕੇਸ ਦਰਜ ਕੀਤਾ ਗਿਆ ਸੀ, ਜਦੋਂ FIR ਹੋਈ ਸੀ ਇਹਦੀ, ਤੇ ਉਸ ਤੋਂ ਬਾਅਦ ਇਹਦੀ ਜਾਂਚ ਦੇ ਹੁਕਮ ਜਿਹੜੇ ਨੇ ਉਹ ਜਾਰੀ ਕਰ ਦਿੱਤੇ ਜਾਂਦੇ ਨੇ। ਪਿਛਲੇ ਹਫਤੇ SIT ਨੇ SSP Varun Sharma ਨੂੰ ਇੱਕ ਰਿਪੋਰਟ ਸੌਂਪੀ ਸੀ ਔਰ ਉਸ ਰਿਪੋਰਟ ਦੇ ਮੁਤਾਬਕ 12 ਸਾਲ ਪੁਰਾਣੇ ਮਾਮਲੇ ਦੇ ਵਿੱਚ ਕੋਈ ਵੀ ਦੋਸ਼ ਸਾਬਤ ਨਹੀਂ ਹੋ ਸਕਿਆ, ਜਿਸ ਵਾਸਤੇ ਇਸ ਕੇਸ ਦੇ ਵਿੱਚੋਂ bhai ranjit singh dhadrianwale ਨੂੰ ਲਾਂਭੇ ਕਰਨ ਦੀ ਜਿਹੜੀ ਸਿਫਾਰਿਸ਼ ਆ ਉਹ ਕੀਤੀ ਗਈ ਹੈ ਜਾਂ ਇਸ ਕੇਸ ਨੂੰ ਰੱਦ ਕਰਨ ਦੀ ਸਿਫਾਰਿਸ਼ ਕੀਤੀ ਗਈ ਹੈ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਉਹ ਵੇਖਣ ਦੀ ਗੱਲ ਹੈ, ਜਾਂ ਇਸ ਕਾਰਵਾਈ ਦੇ ਉੱਤੇ ਜਾਂ ਇਸ ਫੈਸਲੇ ਦੇ ਉੱਤੇ ਤੁਹਾਡੀ ਕੀ ਰਾਏ, ਆਪਣੇ ਵਿਚਾਰ ਕਮੈਂਟਸ ਵਿੱਚ ਦੱਸਣਾ ਨਾ ਭੁੱਲਣਾ ਔਰ ਬਣੇ ਰਹੋ Oneindia Punjabi ਤੇ।